ਹਾਂਜੀ, ਅਸੀਂ ਚੱਲ ਪਏ Gobind dham ਨੂੰ। ਤੇ ਹੁਣ ਸਵੇਰੇ ਸਵੇਰੇ 6 ਵੱਜ ਚੁੱਕੇ ਨੇ ਹਨਾ, 6 ਵੱਜਣ ਯਾਨੀ ਕਿ 10-15 ਮਿੰਟ ਹੀ ਲੈਫਟ ਨੇ, 6 ਵੱਜ ਚੁੱਕੇ ਨੇ। ਤੇ ਅਸੀਂ ਹੁਣ ਨਿਕਲੇ ਹਾਂ Gobind Ghat ਤੋਂ। Gobind Ghat ਗੁਰੂ ਘਰ ਸਾਹਿਬ ਆ ਜੀ, ਬਹੁਤ ਨੀਚੇ ਉਤਰਦੇ ਬਹੁਤ ਸ਼ਾਨਦਾਰ। ਤੇ ਦਰਬਾਰ ਸਾਹਿਬ ਆ ਇੱਥੇ, ਤੇ ਉੱਥੇ ਗੱਡੀਆਂ ਵਗੈਰਾ ਮਿਲਦੀਆਂ। ਹੁਣ ਚੱਲ ਪਏ Gobind dham ਨੂੰ। ਅੱਜ ਸਾਰੀ ਪੈਦਲ ਯਾਤਰਾ, ਪੈਦਲ ਯਾਤਰਾ 'ਚ ਦਿਨ ਲੰਘਣਾ ਜਿਹੜਾ 9-10 ਕਿਲੋਮੀਟਰ ਆ ਪੈਦਲ ਅੱਜ। ਹੁਣ ਇਹ ਜਿਹੜੀ 4 ਕਿਲੋਮੀਟਰ ਤਾਂ ਇਹ ਗੱਡੀ ਲੈ ਜੂਗੀ, ਉਹ ਤੋਂ ਬਾਅਦ ਅੱਗੇ ਸਾਨੂੰ ਪੈਦਲ ਜਾਣਾ ਪਊਗਾ 10 ਕਿਲੋਮੀਟਰ। ਉਹ ਤੋਂ ਬਾਅਦ Gobind dham ਤੇ ਫਿਰ ਆਪਾਂ ਪਹੁੰਚਾਂਗੇ, ਤੇ ਉਹ ਤੋਂ ਬਾਅਦ ਫਿਰ ਸ੍ਰੀ ਹੇਮਕੁੰਟ ਸਾਹਿਬ, ਫਿਰ ਪਰਸੋਂ ਯਾਨੀ ਕਿ ਕੱਲ੍ਹ ਸ੍ਰੀ ਹੇਮਕੁੰਟ ਸਾਹਿਬ ਪਹੁੰਚਾਂਗੇ ਆਪਾਂ। ਤੇ ਉਹ ਤੋਂ ਬਾਅਦ ਤੁਹਾਨੂੰ ਰਸਤੇ 'ਚ ਵੀ ਦਿਖਾਉਂਦੇ ਜਾਵਾਂਗੇ ਕਿਹੜੀ ਕਿਹੜੀ ਜਗ੍ਹਾ ਵਧੀਆ ਲੱਗੀ ਜਿੱਥੇ ਅੱਗੇ। ਚਲੋ ਵਿਚਾਰੇ ਬਜ਼ੁਰਗ ਵੀ ਹਨਾ ਤੁਰਦੇ ਨੇ ਬਹੁਤ, ਯਾਨੀ ਕਿ ਚੜ੍ਹਾਈਆਂ ਵੱਡੀਆਂ ਨੇ, ਮਾਲਕ ਦਾ ਦਰ ਹੈ ਬਹੁਤ ਵੱਡਾ, ਸਿੱਧੀਆਂ ਚੜ੍ਹਾਈਆਂ ਨੇ ਦੇਖੋ। ਮੈਂ ਤਾਂ ਟਾਟਾ ਸੂਮੋ ਗੱਡੀ ਕਾਮਯਾਬ ਆ ਉਰੇ ਜਾਂ ਬਲੈਰੋ, ਬਾਈਆਂ ਦੇ ਜਿਗਰੇ ਨੇ, ਦੇਖ ਸਕਦੇ ਹੋ। ਦੇਖੋ ਇਹ ਤੁਸੀਂ 4 ਕਿਲੋਮੀਟਰ ਜਿਹੜਾ ਗੱਡੀ ਵੀ ਕਰਵਾ ਸਕਦੇ ਹੋ, ਜੇ ਤੁਰ ਕੇ ਜਾਣਾ ਤਾਂ ਤੁਰ ਕੇ ਵੀ ਜਾ ਸਕਦੇ ਹੋ। ਫਿਰ ਉਹੀ ਆ ਜਿਹੜਾ ਬਾਟ ਘੱਟ ਜਾਂਦੀ ਆ ਅਗਲੀ ਹਨਾ, ਤੇ ਉਹੀ ਜੇ 13 ਕਿਲੋਮੀਟਰ ਆ ਤਾਂ 4 ਕਿਲੋਮੀਟਰ ਗੱਡੀ ਲੈ ਜਾਂਦੀ ਆ, 9 ਕਿਲੋਮੀਟਰ ਰਹਿ ਜਾਂਦਾ ਅੱਗੇ, 9 ਕਿਲੋਮੀਟਰ ਅੱਗੇ ਵੀ 6 ਕਿਲੋਮੀਟਰ ਜਾਣਾ ਪਊ ਆਪਾਂ ਨੂੰ, 6 ਕਿਲੋਮੀਟਰ ਆਉਣਾ, 12 ਕਿਲੋਮੀਟਰ ਅੱਗੇ ਆ। ਤੇ ਉਹ ਤੋਂ ਬਾਅਦ ਫਿਰ 9 ਕਿਲੋਮੀਟਰ ਤੁਰ ਕੇ ਆਉਣਾ, ਸਰੀਰ ਟੁੱਟ ਜਾਂਦਾ ਕਿਉਂਕਿ ਬਹੁਤ ਚੜ੍ਹਾਈ ਆ ਨਾ, ਜਿਹੜੀ ਚੜ੍ਹਾਈ ਕਰੇ ਉਤਰਾਈ ਚੜ੍ਹਾਈ ਉਤਰਾਈ, ਤਾਂ ਲੱਤਾਂ ਦਾ ਜ਼ੋਰ ਬਹੁਤ ਲੱਗਦਾ। ਉਹਦੇ ਕਰਕੇ ਇਹੀ ਜਿਹੜੀ 9 ਕਿਲੋਮੀਟਰ ਦੀ ਆ, ਇਹੀ ਆਪਾਂ ਨੂੰ ਘੱਟੋ ਘੱਟ 18-20 ਕਿਲੋਮੀਟਰ ਲੱਗਦੀ ਆ। ਉਹਦੇ ਕਰਕੇ ਜੇ ਚੜ੍ਹਾਈ ਆ, ਜਿਵੇਂ ਚੜ੍ਹਾਈ ਕਰਕੇ ਇਹ ਜਿਹੜੀ ਬਾਟ ਹੈ ਆਪਾਂ ਨੂੰ ਵੱਧ ਲੱਗਦੀ ਆ ਨਾ, ਤਾਂ ਹੀ ਉਹ ਲੱਤਾਂ ਦਾ ਜ਼ੋਰ ਜਿਹੜਾ ਵੱਧ ਲੱਗਦਾ ਉਹਦੇ ਕਰਕੇ। ਤੇ ਅੱਗੇ ਤੁਹਾਨੂੰ ਦਿਖਾਉਂਦੇ ਰਹਾਂਗੇ। ਅੱਗੇ ਹੁਣ ਤੁਰ ਪਏ, ਹੁਣ ਗੱਡੀ 'ਚੋਂ ਉਤਰ ਕੇ ਤੁਰ ਕੇ ਤੁਰਾਂਗੇ। ਓਕੇ ਜੀ।
ਹੋਰ ਇੱਥੇ ਤੁਰ ਕੇ ਜਾਂਦੇ
ਮੋੜ ਵੀ ਬਹੁਤ ਕੁੰਡੇ ਮੋੜ ਨੇ ਉਰੇ, ਗੱਡੀਆਂ ਚਲਾਉਣੀਆਂ ਵੀ ਚਲੋ ਵੱਡੀ ਗੱਲ ਹੈ। ਚਲੋ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਕਿਵੇਂ ਆਏ ਹਨਾ, ਬਹੁਤ ਉਰੇ ਆ ਕੇ ਤਪੱਸਿਆ ਕਰੀ ਤੇ ਬਹੁਤ ਉੱਪਰ ਆ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਤਪੱਸਿਆ ਕੀਤੀ ਤੇ ਬਹੁਤ ਵੱਡੀਆਂ ਗੱਲਾਂ ਨੇ ਗੁਰਾਂ ਦੀਆਂ। ਤੇ ਆਪਾਂ ਕੀ ਦੇਣਾ ਦੇ ਦਾਂਗੇ, ਆਪਾਂ ਤਾਂ ਕੁਛ ਵੀ ਨਹੀਂ ਹੈਗੇ, ਆਪਾਂ ਤਾਂ ਇੱਕ ਬਸ ਰੱਬ ਵੱਲੋਂ ਛੱਡੇ ਇਨਸਾਨ ਦੇ ਇਨਸਾਨ ਹੀ ਹੈ। ਤੇ ਆਹ ਦੇਖੋ ਚਾਰ ਧਾਮ ਸ਼੍ਰੀ ਹੇਮਕੁੰਟ ਸਾਹਿਬ ਦੇ। ਇਹ ਖੱਚਰ ਵਗੈਰਾ ਨੇ ਜਿਹੜੇ ਤੁਰ ਨਹੀਂ ਸਕਦੇ ਹਨਾ, ਉਹ ਇਸ ਤੇ ਬੈਠ ਕੇ ਉੱਪਰ ਤੱਕ ਪਹੁੰਚ ਸਕਦੇ ਨੇ। ਦੇਖੋ ਗੋਬਿੰਦ ਘਾਟ, ਸਾਰਾ ਗੋਬਿੰਦ ਘਾਟ ਦਿਖ ਰਿਹਾ। ਇਹ ਨਦੀ ਹੈ, ਅੱਜ ਘੱਟ ਚੱਲ ਰਹੀ ਹੈ, ਕੱਲ ਬਹੁਤ ਚੱਲ ਰਹੀ ਹੈ, ਮੀਂਹ ਪੈਣ ਲੱਗ ਗਿਆ ਸੀ। ਹੁਣ ਮੀਂਹ ਦਾ ਵੀ ਨਹੀਂ ਪਤਾ ਕਦ ਮੀਂਹ ਆ ਜਾਏ ਹਨਾ, ਕੁਛ ਨਹੀਂ ਪਤਾ। ਚਲੋ ਅੱਗੇ ਤੁਹਾਨੂੰ ਦਿਖਾਉਣੇ ਆ। ਸਮਾਂ ਜੀ ਚ ਆਇਆ, ਵੱਡੀ ਗੱਲ ਹੈ। ਤੇ ਪਹੁੰਚ ਚੁੱਕੇ ਆ ਉਰੋਂ ਜਿਹੜਾ ਪੈਦਲ ਯਾਤਰਾ, ਇਹ ਖੜੇ ਨੇ ਪਿੱਠੂ ਪਾਠੂ ਵਾਲੇ, ਜਿਹਨੇ ਪਿੱਠੂ ਪਾਠੂ ਤੇ ਜਾਣਾ ਉਹ ਪਿੱਠੂ ਵੀ ਕਰਾ ਸਕਦਾ। ਹੁਣ ਆਪਾਂ 9 ਤੋਂ 10 ਕਿਲੋਮੀਟਰ ਜਿਹੜਾ ਪੈਦਲ ਜਾਣਾ, ਤੇ ਉਹ ਤੋਂ ਬਾਅਦ ਚਲੋ ਰਸਤੇ ਤੁਹਾਨੂੰ ਕਰਾਉਂਦੇ ਰਹਿੰਦੇ ਆ। ਸਾਡੇ ਪਿੰਡੋਂ ਹੀ ਮੁੰਡੇ ਆਏ ਹੋਏ ਨੇ 12, ਤੇ ਉਹਨਾਂ ਨਾਲ ਵੀ ਕਰਾਵਾਂਗੇ, ਰਾਬਤਾ ਕਰਾਂਗੇ ਉਹਨਾਂ ਨਾਲ। ਤੇ ਇਹ ਹੌਲੀ ਹੌਲੀ ਬਸ ਐਵੇਂ ਹੀ ਚੜ੍ਹਨਾ। ਹੁਣ 9-10 ਕਿਲੋਮੀਟਰ ਅੱਜ ਜਿਹੜੀ ਯਾਤਰਾ ਹੈ ਉਹ ਆਪਾਂ ਕਰਦੇ ਹਾਂ। ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਵੀ ਰਹਾਂਗੇ। ਲੈ ਭਾਈ ਬੀਬੀਆਂ ਤੁਰ ਪਈਆਂ। ਠੀਕ ਹੋ? ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਹੁਣ ਅੱਗੇ ਤੁਹਾਨੂੰ ਜਿਹੜਾ ਦਿਖਾਉਂਦੇ ਜਾਵਾਂਗੇ ਰਸਤੇ 'ਚ। ਇਹ ਆ ਗਿਆ ਪੁੱਲਣਾ, ਪੁੱਲਣਾ ਉਰੇ ਪਾਰਕਿੰਗ ਕਰਦੇ ਨੇ ਤੇ ਉਰੇ ਉਤਾਰਦੇ ਨੇ। ਤੇ ਉਸ ਤੋਂ ਬਾਅਦ ਉੱਪਰ ਫਿਰ ਚੜ੍ਹਨਾ। ਹੁਣ ਹੌਲੀ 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 ਜਾਂਦੇ ਨੇ। ਉਰੇ ਮੋਟਰਸਾਈਕਲ ਖੜਵਾ ਦਿੰਦੇ ਨੇ, ਸਰਕਾਰੀ ਪਾਰਕਿੰਗ ਹੈ ਪੁੱਲਣਾ ਦੀ। ਇੱਕ ਕਸਬਾ ਹੀ ਕਹਿੰਦੇ ਨੇ, ਆਪਾਂ ਪਿੰਡ ਵਗੈਰਾ ਕਹਿੰਦੇ ਨੇ, ਕਸਬਾ ਕਹਿੰਦੇ ਨੇ। ਤੇ ਇਹ ਫਰਕ ਹੈ ਉਰੇ ਹਨਾ, ਜਿਹੜਾ ਪਹਾੜਾਂ 'ਚ ਹੁੰਦਾ। ਕੱਲ ਵੀ ਅਸੀਂ ਤੁਹਾਨੂੰ ਮਿਲਾਇਆ ਸੀ ਇੱਕ ਬੰਦੇ ਨਾਲ, ਉਹ ਲੋਕਲ ਹੀ ਸੀਗਾ ਜਿਹੜਾ, ਉਹ ਉੱਥੇ ਰਹਿੰਦਾ, ਐਰੋਪਲੇਨ ਜਿੱਥੇ ਚੜ੍ਹਦਾ ਉੱਥੇ ਰਹਿੰਦਾ ਉਹ। ਤੇ ਉਸ ਤੋਂ ਬਾਅਦ ਦੇਖੋ ਬੇਬੇ ਦਾ ਜਿਗਰਾ ਦੇਖੋ, ਬਹੁਤ ਯਾਨੀ ਕਿ ਵਿਚਾਰੀ ਹਨਾ, ਤੁਰ ਕੇ ਜਾਣਾ ਹੁਣ ਅੱਗੇ 9 ਕਿਲੋਮੀਟਰ ਆ ਜਿਹੜਾ। ਬੇਬੇ ਕਹਿੰਦੀ ਅੱਗੇ ਵੀ ਮੈਂ ਤੁਰ ਕੇ ਜਾਊਂ, ਮੈਂ ਨਹੀਂ ਕਰਾਉਂਦੀ ਕੋਈ ਖੱਚਰ ਖੁੱਚਰ, ਹਨਾ ਬੇਬੇ? ਕੋਈ ਨਹੀਂ ਕਰਾਉਂਦੀ ਖੱਚਰ ਖੁੱਚਰ।
ਖੱਚਰ ਕੋਈ ਨਹੀਂ ਕਰਾਉਂਦੀ।
ਦੇਖ ਵੱਡੇ ਜਿਗਰੇ ਨੇ ਹਨਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤ ਪੋਤਰੀਆਂ। ਤੇ ਚਲੋ
ਦਰਸ਼ਨ ਕਰਨ ਆਏ ਆ ਨਾ, ਤੁਰ ਕੇ ਕਰੀਏ।
ਹਾਂ ਜੀ ਹਾਂ, ਵਧੀਆ, ਚਲੋ ਨਾਲੇ ਤੁਰਕੀ ਲੱਗਦਾ ਦਰਸ਼ਨ ਵੀ। ਨਹੀਂ ਠੀਕ ਹੈ ਜੀ। ਆ ਖੱਚਰਾਂ ਨੇ ਭਾਈ, ਜਿਹਨੇ ਮਿੱਤਰੋ ਜਾਣਾ ਹੋਵੇ ਖੱਚਰਾਂ ਤੇ, ਉਹ ਖੱਚਰਾਂ ਤੇ ਵੀ ਚੜ੍ਹ ਸਕਦਾ।
ਤਾਂ ਪਤਾ ਹੀ ਨਹੀਂ
ਪਰ ਇੱਕ ਗੱਲ ਮੈਨੂੰ ਨਿਹੰਗ ਸਿੰਘ ਸੀ ਬਾਬਾ ਜੀ, ਉਹਨਾਂ ਨੇ ਕਿਹਾ, ਕਹਿੰਦੇ ਪੈਂਡੇ ਛੋਟੇ ਰੱਖਿਓ। ਠੀਕ ਹੈ ਗੱਲ ਉਹਨਾਂ ਦੀ, ਬਹੁਤ ਵੱਡੀ ਗੱਲ ਹੈ। ਪਤਾ ਲੱਗ ਜਾਂਦਾ, ਐਕਸਪੀਰੀਅੰਸ ਐਕਸਪੀਰੀਅੰਸ ਹੀ ਹੁੰਦਾ ਨਾ। ਹੈ ਸ਼ਾਇਦ ਐਕਸਪੀਰੀਅੰਸ ਐਕਸਪੀਰੀਅੰਸ ਹੁੰਦਾ।
ਆਹ ਐਕਸਪੀਰੀਅੰਸ ਕਿੰਨਾ ਘਰਦਿਆਂ ਦਾ ਸਮਾਨ ਲੈ ਕੇ ਚੜਨਾ ਪੈਂਦਾ ਬਾਈ,
ਦੇਖ ਦੋ ਬੈਗ, ਕਿਆ ਬਾਤ ਹੈ ਯਾਰ, ਵੱਡੀ ਗੱਲ ਹੈ।
ਤਾਂ ਹੀ ਸੇਵਾ ਲੱਗੂ।
ਹਾਂ। ਤੇ ਆਪਾਂ ਵੀ ਜਾਂਦੇ ਹਾਂ ਸ਼ੂਕਦੇ ਹੌਲੀ ਹੌਲੀ।
ਜੇ ਕਿਸੇ ਨੂੰ ਬਾਈ ਜ਼ਿਆਦਾ ਹੈਗਾ ਕਿ ਹਾਂ ਮੈਚ ਹੈਗਾ, ਆਓ ਦੋ ਦੋ ਪਰੌਂਠੇ ਖਾ ਕੇ ਫਿਰ ਚੜਾਈ ਚੜ੍ਹ ਕੇ ਦਿਖਾਓ, ਸਾਡੇ ਵੱਲੋਂ ਨਿਆਮ ਉਹਨਾਂ ਨੂੰ।
ਗੱਲ ਸਹੀ ਹੈ ਬਾਈ। ਪੰਜਾਬ ਬੈਠੇ ਤੁਸੀਂ ਢਿੱਡ ਵਧਾਈ ਜਾਂਦੇ ਹੋ, ਵੈਸੇ ਗਲਤ ਹੈ ਇਹ। ਉਰੇ ਆ ਕੇ ਪਤਾ ਲੱਗਦਾ ਢਿੱਡ
ਖਾਣਾ ਸਿਖਾ ਲਾ ਕਿ ਕਮਰ ਨਾ ਸਿਖਾ ਲਾ। ਹਾਂ ਬਾਈ,
ਵਧਾਉਂਦਾ ਉਹਨੂੰ ਹੁਣ ਉਰੇ ਆ ਕੇ ਪਤਾ ਲੱਗਦਾ ਢਿੱਡ। ਜੇ ਦੋ ਤਿੰਨ ਕੁ ਚੜਾਈਆਂ ਚੜਿਆ ਤੁਸੀਂ ਇਹ ਦੋ ਤਿੰਨ ਵਾਰ,
ਦੋ ਉਂਗਲ ਢਿੱਡ ਘਟ ਜਾਊ ਬਾਈ ਤੁਹਾਡਾ, ਜਿੰਮ ਜਾਣ ਦੀ ਲੋੜ ਨਹੀਂ।
ਦੋ ਉਂਗਲ ਢਿੱਡ ਘਟ ਜੂ। ਜਿਹੜੇ ਕਹਿੰਦੇ ਨੇ ਪੈਸੇ ਲੈ ਕੇ ਅਸੀਂ ਢਿੱਡ ਘਟਾਉਣੇ ਆ, ਉਹ ਇਹ ਵੱਡਾ ਚਲੋ ਹੈਗਾ ਧਾਮ, ਨਾਲੇ ਤੁਸੀਂ ਦਰਸ਼ਨ ਕਰ ਲੈਂਦੇ ਹੋ। ਤੇ ਦੇਖ ਬੇਬੇ ਸਭ ਤੋਂ ਮੂਹਰੇ ਤੁਰੀ ਜਾਂਦੀ ਆ। ਪੁਰਾਣੇ ਖੂਨ ਨੇ ਭਾਈ ਬੇਬਿਆਂ ਦੇ, ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ। ਜਾ ਕੇ ਰਸਤਾ ਇਹੋ ਜਿਹਾ ਆ ਜਾਂਦਾ ਤੇ ਚੜਾਈ ਵੀ ਜਿਹੜੀ ਘਟ ਜਾਂਦੀ ਆ ਰਸਤੇ ਦੀ, ਤੇ ਤਾਂ ਹੀ ਉਹਦੇ ਕਰਕੇ ਗੱਡੀਆਂ ਨਹੀਂ ਅੱਗੇ ਜਾਂਦੀਆਂ ਹਨ। ਤੇ ਹੌਲੀ ਹੌਲੀ ਚੱਲ ਰਿਹਾ। ਦੇਖ ਸਾਡਾ ਯੋਧਾ ਭੂਆ ਹੌਲੀ ਹੌਲੀ ਆਉਂਦੇ ਜਾਉਂਦੇ ਪਿੱਛੇ। ਇਹ ਖੱਚਰਾਂ ਖੜੀਆਂ ਨੇ ਜਿਹਨੇ ਕਰਾਉਣੀਆਂ। ਪੈਂਡੇ ਛੋਟੇ ਭਰ ਕੇ ਦਮ ਘੱਟ ਚੜਦਾ। ਪੌੜੀਆਂ ਆ ਚੁੱਕੀਆਂ ਤੇ ਇਹ ਜਾਂਦੇ ਨੇ ਬਜ਼ੁਰਗ ਬੈਠੇ ਘੋੜੀਆਂ ਤੇ। ਬਈ ਪਿੱਛੇ ਨੂੰ ਖਿੱਚਦਾ ਜਿਹੜਾ ਨਾ ਉਰੋਂ ਪੌੜੀਆਂ ਤੋਂ ਬੜਾ ਔਖਾ ਜਾਣਾ ਚੜਨਾ। ਹੁਣ ਪਤਾ ਲੱਗਿਆ ਵੀਰੇ, ਜਿਹੜੇ ਬਲੌਗ ਬਣਾਉਂਦੇ ਉਹ ਵਿਚਾਰੇ ਖੱਪੇ ਵੀ ਬਹੁਤ ਹੁੰਦੇ ਨੇ। ਚੜਦੇ ਚੜਦੇ ਹੌਲੀ ਹੌਲੀ ਬਣਾਉਂਦੇ ਵਿਚਾਰੇ।
ਇਹ ਸਿੱਧਾ ਚੜ੍ਹਨਾ ਪਊ, ਫਿਰ ਨੀਵਾਂ ਆਊ। ਉਸ ਤੋਂ ਬਾਅਦ ਰਾਹ ਪੱਧਰਾ ਆ ਜਾਂਦਾ। ਫਿਰ ਗਰਮੀ ਗਰਮੀ ਹੋ ਗਏ, ਨਾਲੇ ਹਾਲੇ ਤਾਂ ਆਏ ਵੀ ਕੁਛ ਨਹੀਂ, ਕਿਲੋਮੀਟਰ ਵੀ ਨਹੀਂ ਆਏ। ਤੇ ਇਹ ਭਰਾ ਦੀ ਗੱਲ ਬਹੁਤ ਸਹੀ ਆ, ਬਲੌਗ 'ਚ ਸੁਣਦਾ ਸੀ ਮੈਂ, ਕਹਿੰਦਾ ਜਦ ਉਹ ਆਉਣ ਲੱਗ ਜਾਂਦੇ ਨੰਬਰ ਵੀ 9 ਆ ਗਏ, 8 ਰਹਿ ਗਏ, 7 ਰਹਿ ਗਏ, 6 ਰਹਿ ਗਏ, ਤਾਂ ਹੌਸਲਾ ਬੁਲੰਦ ਹੁੰਦਾ। ਗੱਲ ਸਹੀ ਹੈ। ਤੇ ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਜਾਂਦੇ ਆ। ਉਹ ਜਾਣਾ ਚੜ੍ਹ ਕੇ। ਆਹ ਚੜ੍ਹਾਈ ਹੈ, ਇਹ ਲਾਉਂਦੀ ਆ ਸਾਹ ਫੁੱਲਣ ਪਹਿਲਾਂ ਪਹਿਲਾਂ, ਉਹ ਤੋਂ ਬਾਅਦ ਅੱਗੇ ਦੇਖਦੇ ਸਰੀਰ ਖੁੱਲਦਾ ਕਿ ਨਹੀਂ। ਉਹ ਆਉਂਦੇ ਨੇ ਵਿਚਾਰੇ ਸਾਹ ਫੁਲਾਉਂਦੇ। ਬੜਾ ਯਾਨੀ ਕਿ ਧੱਕਾ ਵਿਚਾਰਿਆਂ ਨਾਲ ਕਰ ਰਿਹਾ, ਬੜਾ ਧੱਕਾ, ਬੜਾ ਧੱਕਾ ਹੋ ਰਿਹਾ, ਬੜਾ ਧੱਕਾ, ਬੜਾ ਧੱਕਾ ਹੋ ਰਿਹਾ ਯੋਧਿਆਂ ਨਾਲ, ਬੜਾ ਧੱਕਾ। ਅੱਗੇ ਪਤਾ ਕਿਵੇਂ ਆ? ਠੀਕ ਹੈ, ਡਨ ਹੈ। ਹਾਏ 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 ਹਾਏ, ਕਿਆ ਬਾਤ ਹੈ ਬਾਈ, ਬਹੁਤ ਵੱਡੀ ਗੱਲ ਕਰੀ ਹੈ। ਦਸਵੇਂ ਪਾਤਸ਼ਾਹ ਦੇ ਦਰਸ਼ਨ ਹੋਏ ਨਾ, ਬਹੁਤ ਵੱਡੀ ਗੱਲ ਹੈ। ਇਹ ਤਾਂ ਕੁਛ ਵੀ ਨਹੀਂ। ਹਾਂ ਹਾਂ ਭੂਆ, ਸਾਹ ਤਾਂ ਨਹੀਂ ਫੁੱਲਿਆ?
ਉਸ ਟਾਈਮ ਤੇ ਕਿੱਦਾਂ ਪਹੁੰਚਿਆ
ਠੀਕ ਹੈ, ਚਲੋ।
ਔਰ ਓਕੇ ਭਾਈ, 2 ਮਿੰਟ ਉਹਨਾਂ ਨੂੰ ਲਾ ਲਓ ਨਾਲ।
ਠੀਕ ਹੋ? ਸਾਹ ਤਾਂ ਨਹੀਂ ਫੁੱਲਿਆ? ਠੀਕ ਹੋ?
ਜਮੀ ਵੀ ਨਹੀਂ ਫੁੱਲਿਆ, ਮੈਂ ਕਿਹਾ ਫੁੱਲੂ ਹਾਂ।
ਕਹਿੰਦਾ ਕੋਈ ਗੱਲ ਹੀ ਨਹੀਂ ਯਾਰ, ਹੁਣ ਮਾਰਾਂਗੇ ਚੜ੍ਹ ਕੇ। ਸਾਡੇ ਵਰਗੇ ਯੋਧੇ ਤਾਂ ਫਿਰ ਹੈ ਭਾਜੀ। ਆਉਂਦੇ ਨੇ ਵਿਚਾਰੇ ਹੌਲੀ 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 ਹੌਲੀ। ਸਤਿ ਸ੍ਰੀ ਅਕਾਲ, ਕਿਆ ਬਾਤ ਹੈ। ਜੈਕਾਰੇ ਛੱਡਦੇ ਆਉਂਦੇ ਸਿੰਘ, ਵੱਡੀ ਗੱਲ ਹੈ। ਹਾਂ, ਰਾਹ ਸਾਰੇ ਜੈਕਾਰੇ ਛੱਡਦੇ ਜਾਓ, ਸਹੀ ਹੈ ਬਾਈ, ਸਹੀ ਗੱਲ ਹੈ, ਸਹੀ ਗੱਲ। ਦੇਖੋ ਚਲੋ, ਸਰਕਾਰ ਵੱਲੋਂ ਵੀ ਲਾਇਆ ਹੋਇਆ ਉਰੇ ਜੰਗਲ ਮਹਿਕਮੇ ਵੱਲੋਂ ਵੀ ਛੇਤੀ ਆਉਣ ਵਾਲੀ ਹੈ ਚੜ੍ਹਾਈ ਆਉਣ ਵਾਲੀ, ਯਾਨੀ ਕਿ ਸਟਰੈਂਥ ਦਿੱਤੀ ਗਈ ਹੈ। ਹੌਸਲਾ ਬੁਲੰਦ ਜੰਗਲ ਸਰਕਾਰੀ ਵਰਕਰਾਂ ਵੱਲੋਂ ਵੀ ਕਰਿਆ ਗਿਆ। ਕਿਉਂ ਭਾਜੀ? ਥਾਂ ਥਾਂ ਤੇ ਬੋਰਡ ਲਗਾਏ ਹੋਏ ਨੇ।
ਉਹ ਤਾਂ ਲੱਗੇ।
ਹੌਸਲਾ ਬੁਲੰਦ ਕਰਿਆ ਗਿਆ ਉਹਨਾਂ ਵੱਲੋਂ, ਠੀਕ ਹੈ ਵੀ ਆਉਣ ਵਾਲੀ ਹੈ, ਮੰਜ਼ਿਲ ਨਜ਼ਦੀਕ ਹੈ। ਦੇਖੋ ਬੇਬੇ ਆਉਂਦੀ ਵਿਚਾਰੀ, ਬਜ਼ੁਰਗ ਹੈ, ਵੱਡੀ ਗੱਲ ਆ ਭਾਈ ਬੇਬੇ ਦੀ। ਹਾਂਜੀ, ਸੁਣਤੇ ਪੁਨੀਤ ਕਹਤੇ ਸਤਿਗੁਰ ਰਹਿਆ ਭਰਪੂਰੇ, ਮੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਲੈ ਭਾਈ ਪਿੱਛੋਂ ਆ ਗਏ
ਨਹੀਂ ਨਾ ਭਾਈ, ਇਹ ਤਾਂ ਗਲਤ ਹੈ, ਸਾਡੀ ਬਣਾ ਯਾਰ ਕੱਲਿਆਂ ਲਈ।
5, ਕਿੰਨੇ ਕਿਲੋਮੀਟਰ ਆ ਗਏ?
ਆਪਾਂ 3
3 ਆਇਆ ਹਲੇ?
ਹੋਰ 6 ਕਿਲੋਮੀਟਰ ਹੈਗਾ ਮੇਰੇ ਵੀਰਿਓ।
ਨਹੀਂ
3 ਕਿਲੋਮੀਟਰ ਅਸੀਂ ਪਹੁੰਚ ਗਏ, ਬਾਕੀ ਅੱਗੇ ਤੁਹਾਨੂੰ ਦੱਸਦੇ ਹਾਂ ਅਸੀਂ ਕਿੰਨੇ ਰਹਿ ਗਏ।
6।
ਸਾਡੇ ਹਿਸਾਬ ਨਾਲ ਤਾਂ 6 ਹੀ ਰਹਿੰਦਾ, ਬਾਕੀ 5 ਵੀ ਹੋ ਸਕਦਾ।
ਠੀਕ ਹੈ, ਚੜਾਈ ਵੈਸੇ ਐਡੀ ਖਾਸ ਨਹੀਂ ਹੈਗੀ ਕੋਈ, ਹਨਾ, ਲੱਗ ਨਹੀਂ ਰਿਹਾ, ਕੋਈ ਵੱਡੀ ਗੱਲ ਨਹੀਂ ਲੱਗ ਰਹੀ।
ਕੋਈ ਬੜੀ ਗੱਲ ਨਹੀਂ ਹੈਗੀ। ਹਾਂ, ਰੱਬ ਦਾ ਨਾਮ ਲੈ ਲੈ ਚੜੀ ਚੱਲਿਓ।
ਤੇ ਚਲੋ ਜਿਹੜੇ ਵਿਚਾਰੇ ਹਨਾ ਅਪਾਹਜ ਨੇ ਉਹ ਤਾਂ ਔਖਾ, ਜਿਹੜੇ ਚਲੋ ਲੰਗ ਮਾਰ ਕੇ ਤੁਰਦੇ ਨੇ ਉਹਨਾਂ ਦਾ ਵਿਚਾਰਿਆਂ ਦਾ ਔਖਾ, ਬਟ ਜਿਹੜੇ ਨਾਰਮਲ ਨੇ ਮੁੰਡੇ ਖੁੰਡੇ ਨੇ ਜਾਂ ਹਨਾ ਸਰੀਰ ਠੀਕ ਨੇ ਉਹਨਾਂ ਨੂੰ ਕੋਈ ਠੀਕ ਹੈ, ਜਾਣੀ ਕਿ ਉਹ ਵੀ ਅੱਧੇ ਖੱਚਰਾਂ ਤੇ ਬੈਠੇ ਨੇ, ਫਿਰ ਹੁਣ ਆਪਾਂ ਕੀ ਕਰਿਆ ਜਾਵੇ, ਕੋਈ ਨਹੀਂ ਕਰ ਸਕਦੇ।
ਬਾਕੀ ਜਿਹੜੇ ਊਂ ਮੁੰਡੇ ਖੁੰਡੇ ਜੇ ਉਹ ਵੀ ਖੱਤਰਾਂ ਤੇ ਬੈਠੇ ਨੇ, ਉਹ ਵੀ ਖੱਚਰਾਂ ਤੇ ਬੈਠੇ ਨੇ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਦੇਖ ਸਕਦੇ ਹੋ ਆਪਾਂ ਹੁਣ Gobind Ghat ਧਾਮ ਨੂੰ ਚੱਲ ਰਹੇ ਹਾਂ। 4 ਕਿਲੋਮੀਟਰ ਆ ਗਏ, 5 ਕਿਲੋਮੀਟਰ ਰਹਿ ਗਿਆ। 4 ਕਿਲੋਮੀਟਰ ਬੰਦਾ ਗੱਡੀ 'ਚ ਆ ਜਾਂਦਾ ਆ। ਤੁਸੀਂ ਜੇ ਤੁਸੀਂ ਜਿੰਨਾ ਸਟੈਪ ਛੋਟਾ ਚੱਕ ਕੇ ਨਾਰਮਲ ਚੱਲेंगे ਉਹਨਾਂ ਤੁਸੀਂ ਬੈਟਰ ਰਹੇਂਗੇ ਹੋ। ਬਾਕੀ ਵਾਧੂ ਹੁੰਦੇ ਨੇ ਵਿੱਚ ਕਾਹਲੀ ਕਰਨ ਵਾਲੇ, ਉਹਦਾ ਕੋਈ ਫਾਇਦਾ ਨਹੀਂ, ਫਿਰ ਭੱਜ ਭੱਜ ਅੱਗੇ ਜਾ ਕੇ ਦਮ ਲੈਂਦੇ ਨੇ।
ਬਈ ਸ਼ਾਰਟਕਟ ਅਪਣਾਉਣਾ ਚਾਹੀਦਾ, ਸ਼ਾਰਟਕਟ ਦੱਸੋ ਹੈ। ਹੋ ਹਾਏ, ਇਹ ਬੋਰਡ ਨੂੰ ਦੇਖ ਕੇ ਥੋੜੀ ਜੀ ਰਿਲੈਕਸੇਸ਼ਨ ਮਿਲਦੀ ਹੈ ਤੇ ਰਸਤਾ ਘਟੀ ਜਾਂਦਾ ਜਿਉਂ ਜਿਉਂ ਬੰਦਾ ਤੁਰੀ ਜਾਂਦਾ ਹੌਲੀ ਹੌਲੀ ਅੱਗੇ ਅੱਗੇ, ਹਨਾ। ਤੇ ਤੁਸੀਂ ਤੇ ਰਸਤੇ 'ਚ ਸਰਦਾ ਵੀ ਬਣਦੀ ਹੈ, ਜੇ ਪੀਣੀ ਹੋਵੇ ਸਰਦਾ ਵਗੈਰਾ, ਸਰਦਾ ਵੀ ਨਿਹੰਗ ਸਿੰਘਾਂ ਵਾਲੀ, ਆਪਣੀ ਨਿਹੰਗ ਸਿੰਘਾਂ ਵਾਲੀ ਉਹ ਬਣਦੀ ਹੈ ਸਰਦਾ ਜੀ, ਕਿਸੇ ਨੇ ਪੀਣੀ ਹੋਵੇ ਤਾਂ ਐਨਰਜੀ ਬੂਸਟ ਹੁੰਦੀ ਹੈ ਉਹੀ। ਤੇ ਯਾਰ ਜਹਾਜ਼ ਇਹ ਪੈਰੀ ਚੁੰਮੀ ਜਾਓ। ਏ ਬੱਲੇ ਬੱਲੇ ਮਾਤਾ, ਮੈਗੀ ਪੁਆਇੰਟ ਆ ਗਿਆ,
ਕਿੰਨੇ ਕਿਲੋ ਰਹਿ ਗਏ ਪੁੱਤ?
ਰਹਿ ਗਿਆ ਜੀ ਅੱਗੇ 6 ਕਿਲੋਮੀਟਰ ਹੈ, ਪਹੁੰਚ ਜਾਂਗੇ ਹੌਲੀ ਹੌਲੀ ਜੀ।
ਸੱਤ ਤਾਂ ਕੱਢੇ।
ਹਾਂ 3 3 ਸਾਢੇ
ਗੋਲਾ ਕਰਨਾ
ਹਲੇ ਗੋਲੇ ਗੋਲੇ ਨੂੰ ਬਾਈ ਆਵਾਜ਼ਾਂ ਦਿੰਦੇ ਨੇ ਪੈਸੇ ਲੈਣ ਦੇ ਮਾਰੇ, ਪਰ ਖਾਇਓ ਖੂਇਓ ਨਾ ਕੁਛ, ਥੱਕ ਜਾਂਦਾ ਬੰਦਾ। ਠੀਕ ਰਹਿੰਦਾ ਸਰੀਰ, ਜਿੰਨਾ ਤੁਸੀਂ ਸਰੀਰ 'ਚ ਪਾਉਂਗੇ ਫਿਰ ਓਨਾ ਵਜਨ ਵਧੀ ਜਾਊ ਸਰੀਰ ਦਾ ਨਾ। ਤੇ ਤੁਸੀਂ
ਬਾਕੀ ਆਪਦਾ ਬਾਈ ਖਾਣਾ ਪੀਣਾ ਘੱਟ ਰੱਖਿਓ, ਜ਼ਿਆਦਾ ਖਾਣ ਦਾ ਪੀਣ ਦਾ ਕੋਈ ਫਾਇਦਾ ਨਹੀਂ ਹੈਗਾ। ਆਪਦਾ ਪਾਣੀ ਵੀ ਘੱਟ ਘੱਟ ਪੀਣਾ, ਬਸ ਗਲ ਜੇ ਗਿੱਲਾ ਰੱਖਿਓ ਆਪਦਾ।
ਫਾਇਦਾ ਨਹੀਂ ਕੋਈ। ਹਾਂ, ਆ ਤੇ ਆ ਜੋਧਾ ਸਾਡਾ ਸਾਰਿਆਂ ਨੂੰ ਤਾਂ ਇਹ ਸਾਰਿਆਂ ਨੂੰ ਉੱਪਰ ਇਹ ਜਾ ਰਿਹਾ ਪਹਿਲ ਨੰਬਰ ਤੇ, ਵੱਡੀ ਗੱਲ ਹੈ ਇਹਦੀ। ਪਰਮਾਤਮਾ ਦੀ ਕਿਰਪਾ ਜ਼ਿਆਦਾ ਭਾਈ। ਆ ਦੇਖੋ ਬੇਬਿਆਂ ਕਹਿੰਦੀਆਂ ਬਹੁਤ ਔਖਾ।
ਉਹ ਦੇਖ ਨਾਲ ਲੈ ਕੇ ਜਾਏਗਾ।
ਆ ਤੇ ਬਾਪੂ ਆਉਂਦਾ। ਵਾਹਿਗੁਰੂ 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 ਵਾਹਿਗੁਰੂ। ਦੇਖੋ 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 ਬੇਬੀਆਂ ਡਰਦੇ ਤਾਂ ਨਹੀਂ? ਡਰ ਕੇ ਡਰ ਲੱਗਦਾ ਨਾ? ਕਿਆ ਬਾਤ ਹੈ। ਜਾਂਦੇ ਨੇ। ਆ ਗਏ ਵਾਪਸ
ਕਿੰਨਾ ਕੁ ਰਹਿ ਗਿਆ ਜੀ?
ਹੈ?
ਕਿੰਨਾ ਕੁ ਰਹਿ ਗਿਆ ਥੱਲੇ?
ਥੱਲੇ 4 3.5 3.5 4 ਆ।
ਆਏ ਤਾਂ ਹੈਗੇ, ਜਾਣ ਵੇਲੇ ਪਤਾ ਨਹੀਂ ਲੱਗ ਰਿਹਾ। 4 ਕਿਲੋਮੀਟਰ, 4 ਕਿਲੋਮੀਟਰ।
ਹਾਂ, ਕਿੰਨੀ ਉੱਪਰ ਕਿੰਨਾ?
ਤੁਹਾਡਾ ਬਹੁਤ ਪਿਆ ਜੀ। 6 ਆਏ ਜੀ। 6 ਕਿਲੋਮੀਟਰ।
6 ਕਿਲੋਮੀਟਰ।
ਉੱਪਰ ਰੁਕਣਾ ਪਏਗਾ, ਅਗਲੀ ਸਵੇਰ ਨੂੰ ਤੁਰੋਗੇ ਤੁਸੀਂ ਯਾਤਰਾ।
ਨਹੀਂ, Gobind dham ਤੱਕ ਦਾ 6 km। ਦੇਖੋ ਬੇਬੇ ਆਉਂਦੀ, ਬਹੁਤ ਵੱਡਾ ਜਿਗਰੇ ਨੇ ਬੇਬੇ ਦੇ, ਭੱਜੀਆਂ ਆਉਂਦੀਆਂ ਨੇ ਬੇਬਿਆਂ, ਦੇਖ ਲਓ। ਨਹੀਂ ਬੰਦਾ ਨਹੀਂ, ਸਾਡੇ ਵਰਗੇ ਜਵਾਨ ਮੁੰਡੇ ਕਹਿੰਦੇ ਥੱਕ ਗਏ, ਥੱਕ ਗਏ, ਥੱਕ ਗਏ।
ਥੱਕੇ ਫਿਰਦੇ ਨੇ, ਥੱਕੇ ਫਿਰਦੇ ਨੇ, ਗੋਡੇ ਦੁਖਦੇ ਨੇ ਇਹਨਾਂ ਦੇ।
ਦੂਏ ਲੋਟ ਬਣਾ ਯਾਰ, ਰੀਲ ਪਾਉਣੀ ਆ ਭਾਈ ਜੋਧਿਓ। ਸਾਨੂੰ ਰਸਤੇ 'ਚ ਸਾਨੂੰ ਮਾਮੇ ਦਾ ਮੁੰਡਾ ਮਿਲਿਆ ਬਾਈ, ਮੱਥਾ ਟੇਕ ਕੇ ਆਏ ਉੱਪਰ ਗਾੜੀ ਨਾ ਆਪਣੀ।
ਮਾਮੇ ਦਾ ਮੁੰਡਾ ਸਾਨੂੰ ਮਿਲਿਆ ਰਸਤੇ ਦੇ ਵਿੱਚ। ਹੌਸਲੇ ਬੁਲੰਦ ਨੇ ਵੀਰੇ। ਆ ਉੱਥੇ ਜਾਣਾ ਜਿੱਥੇ ਬਰਫ਼ ਆ ਕਹਿੰਦੇ। ਪੌੜੀਆਂ ਚੜ੍ਹੀ ਜਾਂਦੇ ਆ, ਦਮ ਚੜੇ ਪਏ ਨੇ। ਬੀਬੀਆਂ ਹਾਰ ਨਹੀਂ ਮੰਨਦੀਆਂ, ਪਰ
ਵੱਡੀ ਗੱਲ ਹੈ ਬੀਬੀਆਂ ਦੀ, ਬੀਬੀਆਂ ਸਭ ਨੂੰ ਪਹਿਲਾਂ ਚੱਲ ਰਹੀਆਂ ਨੇ।
ਬੜੀ ਗੱਲ ਆ ਬੀਬੀਆਂ। ਸਾਰੇ ਸਾਡੇ ਵਰਗੇ ਕਹਿੰਦੇ ਨੇ ਚੱਲ ਆਰਾਮ ਲੈ ਲਓ, ਇਹ ਨਹੀਂ ਰੁਕਦੀਆਂ, ਮਾਂ ਦੀਆਂ ਧੀਆਂ ਦੱਬੀ ਜਾਂਦੇ ਨੇ ਗੱਡੀ ਉਹ ਜਾਂਦੇ ਨੇ। ਆ ਦੇਖੋ ਬੇਬੇ ਜਾਂਦੀ ਇੱਕ।
2200 ਦੀ ਹੈ ਨਾ? 2200 ਨਹੀਂ, 4000 ਰੁਪਏ, 4500।